ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ। ਅੱਜ ਆਪਾਂ ਗੱਲ ਕਰਾਂਗੇ Cyprus ਆਉਣ ਵਾਲੇ ਵੀਰਾਂ ਦੀ। ਵੀਰ ਬਣ ਕੇ, Cyprus ਕੋਈ ਛੋਟੀ ਕੰਟਰੀ ਨਹੀਂ ਹੈਗੀ, ਕੋਈ ਮਾੜੀ ਕੰਟਰੀ ਵੀ ਹੈ ਨਹੀਂ ਗੀ, ਇਹ ਵਧੀਆ ਕੰਟਰੀ ਆ। ਪਰ Cyprus ਆਉਣ ਲੱਗੇ ਨਾ ਮੇਰਾ ਵੀਰ, ਆਪਣੇ ਪਰਿਵਾਰ ਨੂੰ ਜ਼ਰੂਰ ਦੱਸ ਕੇ ਆਓ ਅਸੀਂ ਕਿੱਥੇ ਜਾ ਰਹੇ ਹਾਂ। ਬਹੁਤੇ ਬੰਦੇ ਇੱਥੇ ਇਸ ਤਰ੍ਹਾਂ ਦੇ ਆ ਰਹੇ ਨੇ ਜਿਨ੍ਹਾਂ ਦੇ ਟੱਬਰ ਨੂੰ ਪਤਾ ਹੀ ਨਹੀਂ ਹੈਗਾ, ਮਾਂ ਪਿਓ ਨੂੰ ਪਤਾ ਨਹੀਂ ਸਾਡਾ ਜਵਾਕ ਕਿਹੜੀ ਕੰਟਰੀ ਗਿਆ, Cyprus ਗਿਆ ਜਾਂ ਕੈਨੇਡਾ ਗਿਆ ਜਾਂ ਇੰਗਲੈਂਡ ਗਿਆ ਜਾਂ ਫਰਾਂਸ ਗਿਆ ਜਾਂ ਜਰਮਨ ਗਿਆ, ਪਤਾ ਹੀ ਨਹੀਂ ਹੈਗਾ, ਕਿਉਂਕਿ ਘਰਦਿਆਂ ਨੂੰ ਝੂਠ ਬੋਲ ਕੇ ਆਏ ਹੋਏ ਆ ਅਸੀਂ। ਠੀਕ ਆ, ਤੁਹਾਡਾ ਇੱਕ ਝੂਠ ਬੋਲਿਆ ਹੋਇਆ ਕਿੰਨਾ ਨੁਕਸਾਨਦੇਹ ਆ, ਕਦੇ ਸੋਚ ਕੇ ਦੇਖਿਆ? ਸਾਡੀ ਆਦਤ ਆ ਗਵਾਂਢੀਆਂ ਦੀ ਹਿੱਕ ਤੇ ਦੀਵਾ ਬਾਲਣ ਦੀ, ਵੀ ਅਸੀਂ ਵੀ ਗਵਾਂਢੀਆਂ ਦੀ ਹਿੱਕ ਤੇ ਦੀਵਾ ਬਾਲਣਾ। ਉਹਨਾਂ ਦਾ ਜਵਾਕ ਕੈਨੇਡਾ ਗਿਆ ਹੁੰਦਾ, ਪੱਕਾ ਹੋਇਆ ਹੁੰਦਾ, ਸਹੀ ਹੈ ਨਾ, ਸਾਡੇ ਖਿੱਚ ਚੜ੍ਹੀ ਜਾਂਦੀ, ਅਸੀਂ ਵੀ ਕੋਈ ਕੰਮ ਕਰਨਾ। ਤੁਹਾਡੀ ਕਿਸਮਤ ਆ, ਜਿੱਥੇ ਤੁਹਾਡਾ ਦਾਣਾ ਪਾਣੀ ਲਿਖਿਆ ਤੁਸੀਂ ਉੱਥੇ ਜਾ ਵੜਨਾ ਹੈਗਾ, ਸਹੀ ਆ। ਜੇ ਤੁਹਾਡਾ ਕੈਨੇਡਾ ਲਿਖਿਆ ਤਾਂ ਕੈਨੇਡਾ ਜਾ ਵੜੋਗੇ, ਜੇ ਅਮਰੀਕਾ ਲਿਖਿਆ ਤਾਂ ਅਮਰੀਕਾ ਜਾ ਵੜੋਗੇ। ਪਰ ਝੂਠ ਬੋਲ ਕੇ ਹਿੱਕ ਤੇ ਦੀਵਾ ਬਾਲਣ ਵਾਲਾ ਕੰਮ ਬਾਹਰਲੇ ਮੁਲਕਾਂ 'ਚ ਇਹ ਨਾ ਕਰੋ। ਜੇ ਤੁਹਾਡਾ ਇੱਕ ਝੂਠ ਬੋਲਿਆ ਗਿਆ ਨਾ, ਇਹ ਬਹੁਤ ਨੁਕਸਾਨਦੇਹ ਆ। ਰੱਬ ਨਾ ਕਰੇ ਕੱਲ੍ਹ ਨੂੰ ਕੋਈ Cyprus ਕੋਈ ਅਣਸੁਖਾਵੀਂ ਘਟਨਾ ਵਾਪਰ ਗਈ, ਤੁਹਾਡੀ ਕਿਸੇ ਨੇ ਹੈਲਪ ਨਹੀਂ ਹੋਣੀ ਹੈਗੀ। ਤੁਸੀਂ ਘਰਦਿਆਂ ਨੇ ਕਹਿਣਾ, ਇੱਥੋਂ ਫੋਨ ਜਾਣਾ ਇੰਡੀਆ ਵੀ ਤੁਹਾਡੇ ਜਵਾਕ ਨੂੰ ਕਰਕੇ ਕੋਈ ਪ੍ਰੋਬਲਮ ਆ ਗਈ, ਐਕਸੀਡੈਂਟ ਹੋ ਗਿਆ ਜਾਂ ਕੁਛ ਹੋ ਗਿਆ, ਠੀਕ ਹੈ ਨਾ। ਘਰਦਿਆਂ ਨੇ ਕਹਿਣਾ ਸਾਡਾ ਜਵਾਕ ਤਾਂ ਹੈ ਹੀ ਨਹੀਂਗਾ, ਸਾਡਾ ਜਵਾਕ ਤਾਂ ਇੰਗਲੈਂਡ ਗਿਆ, ਸਾਡਾ ਜਵਾਕ ਤਾਂ ਇੰਗਲੈਂਡ ਗਿਆ ਹੈਗਾ ਜਾਂ ਕੈਨੇਡਾ ਗਿਆ ਹੈਗਾ, Cyprus ਤਾਂ ਸਾਡਾ ਜਵਾਕ ਹੀ ਹੈ ਨਹੀਂਗਾ। ਕਿਉਂਕਿ ਕਈਆਂ ਦੇ ਮਾਂ ਪਿਓ ਭੋਲੇ ਹੁੰਦੇ ਆ, ਸਾਰਾ ਜਿੱਦਾਂ ਜਵਾਕ ਕਰਦਾ ਉਦਾਂ ਹੀ ਕਿ ਠੀਕ ਆ ਪੁੱਤ ਤੂੰ ਕਰ ਲਾ, ਤੂੰ ਪੜ੍ਹਿਆ ਲਿਖਿਆ, ਸਹੀ ਆ। ਜੇ ਅਸੀਂ ਜਿਹਨੇ ਸਾਡੇ ਤੇ ਕਰਜ਼ਾ ਚੱਕ ਕੇ ਸਾਨੂੰ ਪੈਸੇ ਦੇ ਕੇ ਕਰਜ਼ਾ ਚੱਕ ਕੇ ਆਪਣਾ ਸਾਰਾ ਵੇਚ ਵੱਟ ਕੇ ਸਾਡੇ ਤੇ ਲਾ ਦਿੱਤਾ, ਉਹਨੂੰ ਤਾਂ ਸੱਚ ਦੱਸ ਦਿਓ। ਗੁਆਂਢੀ ਹਿੱਕ ਤੇ ਦੀਵਾ ਤਾਂ ਬਾਅਦ ਚ ਬਾਲ ਲਿਓ। ਇੱਥੇ ਥਾਂ ਥਾਂ ਤੇ ਸਕੈਮਰ ਬੈਠੇ ਆ, ਕਿੰਨਾ ਫੋਨ ਆਉਂਦਾ, ਕਿੰਨੇ ਬੰਦੇ ਲੁੱਟੇ ਗਏ ਆ ਸਕੈਮ ਦੇ ਵਿੱਚ, ਵੀ ਤੁਹਾਡਾ ਜਵਾਕ ਦਾ ਆਈ ਅਮਰੀਕਾ ਦੇ ਵਿੱਚ ਆਹ ਹੋ ਗਿਆ, ਕੈਨੇਡਾ ਦੇ ਵਿੱਚ ਤੁਹਾਡਾ ਜਵਾਕ ਨੂੰ ਇਹ ਹੋ ਗਿਆ, ਠੀਕ ਆ ਨਾ, ਇੰਗਲੈਂਡ ਦੇ ਵਿੱਚ ਪੁਲਿਸ ਨੇ ਫੜ ਲਿਆ, ਸਾਨੂੰ ਹੈਲਪ ਚਾਹੀਦੀ ਆ, ਪੈਸੇ ਚਾਹੀਦੇ ਆ। ਤੁਸੀਂ ਤਾਂ Cyprus 'ਚ ਬੈਠੇ ਹੋ, ਕੱਲ੍ਹ ਨੂੰ ਰੱਬ ਨਾ, ਉਹ ਜੋ ਸਕੈਮਰ ਨੇ ਘਰਦਿਆਂ ਨੇ ਕਹਿਣਾ ਸਾਡਾ ਜਵਾਕ ਤਾਂ ਉੱਥੇ ਹੀ ਆ, ਤੁਸੀਂ ਲੁੱਟੇ ਗਏ। ਪਹਿਲਾਂ ਤੁਸੀਂ ਝੂਠ ਬੋਲਿਆ, ਫਿਰ ਸਕੈਮਰਾਂ ਨੇ ਝੂਠ ਬੋਲਿਆ, ਤੁਹਾਡੇ ਮਾਂ ਪਿਓ ਲੁੱਟੇ ਗਏ ਨਾ, ਤੁਸੀਂ ਤਾਂ ਭੀਖ ਮੰਗਣ ਲਾ ਦਿੱਤੇ ਨਾ। ਅਸੀਂ ਕਿਸੇ ਦੇ ਵਿਰੋਧੀ ਨਹੀਂ ਹੈਗੇ ਮੇਰੇ ਵੀਰੋ, ਅਸੀਂ ਕਿਸੇ ਲਈ ਮਾੜਾ ਨਹੀਂ ਸੋਚਦੇ ਹੈਗੇ। ਇਹ ਸੋਚੋ ਤੁਹਾਡਾ ਝੂਠ ਬੋਲਿਆ ਹੋਇਆ ਕਿੰਨਾ ਨੁਕਸਾਨਦੇਹ ਆ, ਉਹ ਵੀ ਅੱਜ ਦੇ ਟਾਈਮ ਦੇ ਵਿੱਚ ਜਿੱਥੇ ਥਾਂ ਥਾਂ ਸਕੈਮ ਚੱਲਦਾ।
ਆਪਣੇ ਮਾਂ ਪਿਓ ਨੂੰ ਜ਼ਰੂਰ ਦੱਸ ਕੇ ਆਓ, ਤੁਹਾਡਾ ਝੂਠ ਬੋਲਿਆ ਬੜਾ ਨੁਕਸਾਨਦੇਹ ਆ। ਇੱਥੇ ਵੀ ਕਿਸੇ ਨੇ ਹੈਲਪ ਨਹੀਂ ਕਰਨੀ, ਕਿਉਂਕਿ ਤੁਸੀਂ ਪਹਿਲੇ ਮਾਂ ਪਿਓ ਨੂੰ ਸੱਚ ਸੱਚ ਨਹੀਂ ਦੱਸਿਆ ਹੈਗਾ। ਇੱਥੇ ਤੁਸੀਂ ਹੈਲਪ ਕਹੋਗੇ, ਸਾਡੀ ਹੈਲਪ ਕਰੋ, ਘਰ ਦੇ ਨੂੰ ਪਤਾ ਨਹੀਂ ਸਾਡਾ ਜਵਾਕ ਕਿੱਥੇ ਹੈ ਨਹੀਂਗਾ। ਇਹ ਕੋਈ ਹੋਰ ਕੀ ਹੋਰ ਕਿਹੜਾ ਝੂਠ ਬੋਲਦਾ, ਸਾਡਾ ਜਵਾਕ ਪਤਾ ਨਹੀਂ ਕਿੱਥੇ ਆ। ਚੱਕਰ 'ਚ ਪਾ ਦਿੱਤਾ ਨਾ, ਹਰ ਚੱਕਰ ਵੀ ਤੇ ਫਸ ਗਏ ਨਾ। ਵੀਰ ਬਣ ਕੇ ਸਾਡੀ ਗੱਲ ਦਾ ਗੁੱਸਾ ਨਾ ਕਰਿਓ, ਜੇ ਕਿਸੇ ਨੂੰ ਗੁੱਸਾ ਲੱਗਿਆ ਵੀਰੇ ਮਾਫ ਕਰ ਦਿਓ, ਪਰ ਸੱਚਾਈ ਇਹ ਆ, ਆਪਣੇ ਮਾਂ ਪਿਓ ਨੂੰ ਜ਼ਰੂਰ ਦੱਸ ਕੇ ਆਓ, ਠੀਕ ਆ? ਧੰਨਵਾਦ ਮੇਰਾ ਵੀਰਿਓ। Cyprus ਕੋਈ ਮਾੜੀ ਕੰਟਰੀ ਨਹੀਂ ਹੈਗੀ, ਬਹੁਤ ਵਧੀਆ ਕੰਟਰੀ ਹੈ ਮੇਰਾ ਵੀਰ, ਠੀਕ ਹੈ ਨਾ? ਸਾਡੇ ਅੰਦਰ ਫਿੱਟ ਚੀਜ਼ਾਂ ਹੋ ਗਈਆਂ ਨੇ, ਸਾਨੂੰ ਵੱਡੀ ਚੀਜ਼ ਚਾਹੀਦੀ ਆ, ਛੋਟੀ ਤੇ ਸਾਨੂੰ ਸਬਰ ਨਹੀਂ ਆਉਂਦਾ। ਵੱਡੀ ਚੀਜ਼, ਵੱਡਾ ਹੀ ਕਾਰ, ਵੱਡੇ ਫੋਨ, ਠੀਕ ਆ? ਨਹੀਂ ਮੇਰੇ ਵੀਰਿਓ, ਕੋਈ ਮਾੜੀ ਕੰਟਰੀ ਹੈਗੀ ਦੁਬਈ। ਜਿੰਨ ਹੁਣ ਦੁਬਈ ਵਾਲੇ ਨੂੰ ਅਸੀਂ ਮਾੜਾ ਕਹਿੰਦੇ ਸੀਗੇ, ਜਿੰਨੀ ਦੁਬਈ ਕੰਟਰੀ ਸੇਫ ਆ ਨਾ, ਉਨੀ ਕੋਈ ਕੰਟਰੀ ਸੇਫ ਵੀ ਹੈ ਨਹੀਂਗੀ। ਅਸੀਂ ਛੋਟੀ ਕੰਟਰੀ ਨੂੰ ਕੰਟਰੀ ਸਮਝਦੇ ਨਹੀਂ ਹੈਗੇ, ਸਹੀ ਆ? ਧੰਨਵਾਦ ਹੈ ਮੇਰਾ ਵੀਰਿਓ, thank you. Waheguru ji Khalsa, Waheguru ji Ki Fateh.